ਹਾਂਜੀ ਦੋਸਤੋ, ਬਈ ਲੋਕ ਤਾਂ ਖੇਤ ਦੇ ਵਿੱਚ ਲਾਉਂਦੇ ਝੋਨਾ, ਫਸਲਾਂ ਬੀਜਦੇ ਆ, ਪਰ ਅੱਜ ਅਜਿਹੇ ਬਾਈ ਨਾਲ ਮਿਲਾਵਾਂਗੇ ਜਿਹਨੇ ਇੱਕ ਵੱਖਰੀ ਫਸਲ ਬੀਜੀ ਹੈ। ਉਹਦੇ ਵਿੱਚ ਲੋਕਾਂ ਦਾ ਵੀ ਫਾਇਦਾ ਕਰੂਗਾ ਬਾਈ, ਲੋਕਾਂ ਦਾ ਵੀ ਭਲਾ ਕਰੂਗਾ, ਮਤਲਬ ਕਿ ਨਾਲੇ ਆਪਦਾ ਫਾਇਦਾ ਨਾਲੇ ਲੋਕਾਂ ਦਾ। ਜਿਵੇਂ ਇੱਧਰ ਲੱਗਿਆ ਹੋਇਆ ਝੋਨਾ, ਉੱਧਰ ਵੀ ਝੋਨਾ ਲੱਗਾ, ਚਾਰੇ ਪਾਸੇ ਝੋਨਾ ਦਾ, ਚਾਰੇ ਪਾਸੇ ਫਸਲਾਂ ਖੜੀਆਂ ਨੇ। ਤੇ ਇੱਧਰ ਬਾਈ ਦਾ ਜਿਹੜਾ ਹੈਗਾ ਕਾਰੋਬਾਰ, ਜਿਹਦੇ ਵਿੱਚ ਤੁਹਾਡਾ ਬਹੁਤ ਵੱਡਾ ਫਾਇਦਾ ਹੋਊਗਾ। ਫਾਇਦਾ ਕੀ ਹੋਊਗਾ? ਜਿਹੜਾ ਢੇਰ ਲੱਗਿਆ ਪਿਆ ਸਾਹਮਣੇ, ਜਿਹੜੇ ਇਹ ਲੱਕੜ ਦੇ ਢੇਰ ਲੱਗੇ ਪਏ ਨੇ, ਇਹ ਆਪਣੇ ਘਰਾਂ 'ਚ ਢੇਰ ਲਾਉਣ ਦੀ ਲੋੜ ਨਹੀਂ। ਆਪਦੇ ਘਰ ਦੇ ਵਿੱਚ ਕੰਮ ਕਰਵਾਉਣਾ ਤੁਸੀਂ, ਕੋਠੀ ਪਾਲੀ ਚੰਗੀ, ਉਹਦੇ ਵਿੱਚ ਕੰਮ ਕਰਵਾਉਣਾ ਲੱਕੜ ਦਾ, ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਾਉਣਾ, ਬਾਈ ਕੰਮ ਕਰਕੇ ਦੇਣਗੇ ਤੁਹਾਨੂੰ। ਤੁਹਾਡੇ ਘਰ ਦੇ ਵਿੱਚ ਇੰਨਾ ਤਿਣਕਾ ਵੀ ਲੱਕੜ ਦਾ ਨਹੀਂ ਆਉਣ ਦੇਣਗੇ, ਮਤਲਬ ਜਿਹੜਾ ਕਬਾੜ ਹੁੰਦਾ ਜਮਾ ਨਹੀਂ ਆਉਣ ਦੇਣਗੇ ਤੁਹਾਡਾ ਕੰਮ ਦਾ। ਤੇ ਕੰਮ ਕਰਨਗੇ ਵੀ ਸਸਤਾ, ਵੀ ਜਿੱਥੇ ਤੁਹਾਡਾ ਕੰਮ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਇਹ ਰੈਡੀਮੇਡ ਉਰੋਂ ਤਿਆਰ ਕਰਕੇ ਤੁਹਾਡੇ ਘਰ ਦੇ ਵਿੱਚ ਫਿੱਟ ਕਰਕੇ ਜਾਣਗੇ। ਉਹਦੇ ਵਿੱਚ ਆਪਾਂ ਨੂੰ ਰੇਟ ਦਾ ਵੀ ਵੱਟਾ ਪੈ ਜਾਂਦਾ, ਮਤਲਬ ਸਸਤਾ ਪੈ ਜਾਂਦਾ। ਬਾਕੀ ਬਾਈਆਂ ਨਾਲ ਗੱਲਬਾਤ ਕਰਾਉਂਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਕੀ ਆ?
ਆਪਣਾ ਨਾਮ ਹੈਗਾ ਜੀ, ਫਰਮ ਦਾ ਨਾਮ ਸ਼੍ਰੀ ਗਣਪਤੀ ਇੰਡਸਟਰੀ, ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ, ਘੁੰਨਸਾ ਰੋਡ ਦੇ ਉੱਤੇ ਆਪਣੀ ਫੈਕਟਰੀ ਹੈ।
ਹਾਂਜੀ, ਠੀਕ ਹੈ ਜੀ।
ਜਿਵੇਂ ਕਿ ਆਪਾਂ ਦੇਖਦੇ ਹਾਂ ਅੱਜ ਕੱਲ ਹਰੇਕ ਬੰਦਾ ਘਰੇ ਇਕੱਲਾ ਇਕੱਲਾ ਰਹਿ ਗਿਆ, ਬੱਚੇ ਚਲੇ ਗਏ ਬਾਹਰ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਡੂਢ ਦੋ ਮਹੀਨੇ ਕਨਸੈਪਟ ਘਰੇ ਬੰਦਾ ਕਰਾ ਲੇ।
ਹੂੰ
ਆਪਾਂ ਇਸ ਚੀਜ਼ ਨੂੰ ਦੇਖਦੇ ਹੋਏ ਸਾਰਾ ਬਾਹਰਲੀਆਂ ਮਸ਼ੀਨਾਂ ਨਾਲ ਆਪਾਂ ਕੰਮ ਕਰਦੇ ਹਾਂ। ਜਿਵੇਂ ਆਪਾਂ ਪਹਿਲਾਂ ਵੀ ਵੀਡੀਓ 'ਚ ਇੱਕ ਦੋ 'ਚ ਦੱਸਿਆ, ਆਪਾਂ ਵਨ ਡੇ ਦੇ ਵਿੱਚ, ਇੱਕ ਦਿਨ ਦੇ ਵਿੱਚ ਕਿਚਨ ਇੰਸਟਾਲੇਸ਼ਨ ਕਰ ਦਿੰਦੇ ਹਾਂ ਕਲਾਇੰਟ ਦੇ ਘਰ। ਉਸ ਤੋਂ ਬਾਅਦ ਆਪਾਂ ਪੂਰੀ ਕੋਠੀ ਦਾ, ਮੈਂ ਥੋੜਾ ਦੱਸਣਾ ਚਾਹੂੰਗਾ ਵਿਊਅਰ ਨੂੰ ਵੀ ਪੂਰੀ ਕੋਠੀ ਦਾ ਵਿਦ ਮਟੀਰੀਅਲ ਆਪਾਂ A to Z ਫੁੱਲ ਕੋਠੀ ਦਾ ਇੰਟੀਰੀਅਰ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ।
ਦੇਖ ਰਹੇ ਹਨ। ਹਾਂਜੀ
ਪੌੜੀਆਂ ਦੀ ਰੇਲਿੰਗ ਲਾ ਲਓ, ਬੈੱਡ, ਸੋਫੇ, L E D panel, vanity, cupboard, kitchen, total ਕੰਮ ਆਪਾਂ ਕਲਾਇੰਟ ਦੀ ਨੀਡ ਦੇ ਅਕੋਰਡਿੰਗ ਆਪਾਂ ਤਿਆਰ ਕਰਦੇ ਹਾਂ।
ਹਾਂਜੀ। ਹੂੰ
ਜਿੱਦਾਂ ਦਾ ਉਹ ਸਾਨੂੰ ਨਕਸ਼ਾ ਪ੍ਰੋਵਾਈਡ ਕਰਨਗੇ, ਜਿੱਦਾਂ ਦਾ ਉਹਨਾਂ ਦਾ ਪਲਾਨ ਹੋਊਗਾ, ਉਹਦੇ ਅਕੋਰਡਿੰਗ ਹੀ ਕੋਸਟਿੰਗ ਬਣਦੀ ਹੈ, ਉਹਦੇ ਅਕੋਰਡਿੰਗ ਹੀ ਕੰਮ ਹੋ ਜਾਂਦਾ ਜੀ।
ਹੂੰ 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 ਚਾਹੇ ਉਹ ਕੈਟਾਲੌਗ ਤੋਂ ਪਸੰਦ ਕਰਨ, ਚਾਹੇ ਆਪਣਾ ਗੂਗਲ ਤੋਂ ਲਿਆਉਣ।
ਹਾਂਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਹੂੰ ਆਪਾਂ ਬਾਈ ਥੋੜ੍ਹਾ ਜਿਹਾ ਦਿਖਾ ਦਈਏ ਆਪਾਂ ਮਟੀਰੀਅਲ ਕੀ ਸਿਸਟਮ ਹੁੰਦਾ ਇਹਦੇ ਵਿੱਚ।
ਹਾਂਜੀ, ਜਿਹੜੀ ਆਪਾਂ ਮਟੀਰੀਅਲ ਦੀ ਗੱਲ ਕਰੀਏ ਵੀਰੇ, ਜਿਵੇਂ ਆਮ ਆਪਣੇ ਲੋਕਾਂ 'ਚ ਸੁਣਨ ਨੂੰ ਗੱਲ ਆ ਜਾਂਦੀ ਹੈ ਜਾਂ ਤੁਹਾਡੇ ਚੈਨਲ ਰਾਹੀਂ ਵੀ, ਜਾਂ ਕੋਈ ਬੰਦਾ ਸਵਾਲ ਕਰ ਲੇ ਵੀ ਯਾਰ ਉਹ ਫੈਕਟਰੀ 'ਚ ਲਾ ਕੇ ਲਿਆਉਣਗੇ, ਯਾਰ ਉਹ ਤਾਂ ਪਤਾ ਨਹੀਂ ਗੱਤਾ ਨਾ ਲਾ ਲਿਆਉਣ, ਉਹ ਤਾਂ ਬਈ ਮਾੜੀ ਚੀਜ਼ ਨਾ ਲਿਆ ਲਿਆਉਣ।
ਹਾਂਜੀ। ਹੂੰ ਹਾਂਜੀ।
ਦੇਖੋ ਇਹ ਆਮ ਗੱਲ ਸੋਚਣ ਨੂੰ ਮਿਲ ਜਾਂਦੀ ਹੈ ਹਨਾ, ਵੀ ਅਗਲਾ ਕਹਿੰਦਾ ਯਾਰ ਆਪਾਂ ਕਿਹੜਾ ਉੱਥੇ ਕੋਲੇ ਹੋਵਾਂਗੇ।
ਹੂੰ
ਪਹਿਲੀ ਆਪਸ਼ਨ ਸਾਡੀ ਜੋ ਵੀ ਗੱਲ ਹੋਊਗੀ ਵੀਰੇ ਰਿਟਨ 'ਚ ਹੋਊਗੀ, ਪੱਕੇ 'ਚ ਹੋਊਗੀ, ਲਿਖਤ ਹੋਊਗੀ, ਫੁੱਲ ਗਾਰੰਟੀ ਹੋਊਗੀ।
ਗਾਰੰਟੀ ਹੋਊ ਇਹਦੀ? ਠੀਕ ਹੈ।
ਜੋ ਅਸੀਂ ਤੁਹਾਡੇ ਨਾਲ ਪ੍ਰੋਡਕਟ ਦੀ ਗੱਲ ਕਰਾਂਗੇ ਜਾਂ ਰਿਟਰਨ 'ਚ ਕਰਾਂਗੇ ਉਹੀ ਲੱਗਿਆ ਹੋਊ।
ਹੂੰ
ਅਗਰ ਉਸ ਪ੍ਰੋਡਕਟ ਤੋਂ ਬਿਨਾਂ ਕੋਈ ਬੰਦਾ ਸਾਬਤ ਕਰ ਦੂਗਾ, ਆਪਣਾ ਲੱਖ ਰੁਪਈਆ ਇਨਾਮ ਹੈ ਵੀਰੇ, ਸਾਰਾ ਮਟੀਰੀਅਲ ਅਸੀਂ ਫੈਕਟਰੀ ਵਾਪਸ ਲਿਆਵਾਂਗੇ।
ਹੂੰ ਵੀ ਵੀ ਜਿਹੜਾ ਬੋਰਡ ਵਗੈਰਾ ਜਿਹੜੀ ਚੀਜ਼ ਲਾਤੀ ਵੀ ਉਹੀ ਹੋਊਗੀ।
ਬਿਲਕੁਲ ਵੀਰੇ, ਬਿਲਕੁਲ
ਤੇ ਬਾਕੀ ਮਾਡਰਨ ਚੀਜ਼ਾਂ ਤਿਆਰ ਕਰਦੇ ਆ ਨਾ ਬਾਈ, ਜਿਵੇਂ ਕਿ ਇਹ ਦੇਖ ਰਹੇ ਹੋ।
ਬਿਲਕੁਲ, ਸਾਰਾ ਮਾਡੂਲਰ ਚੀਜ਼ ਤਿਆਰ ਕਰਦੇ ਹਾਂ। ਕੋਈ ਵੀ ਚੀਜ਼ ਆਪਾਂ ਨਾਨ ਬ੍ਰਾਂਡ ਯੂਜ਼ ਨਹੀਂ ਕਰਦੇ।
ਹੂੰ ਹੂੰ
ਜਿੱਦਾਂ ਆਪਾਂ starting H D H M R ਦੀ ਗੱਲ ਕਰੀਏ, ਆਪਾਂ ਇਹ ਟੋਟਲ ਪ੍ਰੋਡਕਟ ਹੈ ਜਿਹੜਾ ਐਕਸ਼ਨ ਟੇਸਾ ਦਾ ਯੂਜ਼ ਕਰਦੇ ਹਾਂ।
ਹਾਂਜੀ। ਹੂੰ
ਇਹਨੂੰ ਜਿਹੜਾ ਮਰਜ਼ੀ ਬੰਦਾ ਗੂਗਲ ਤੇ ਸਰਚ ਕਰਕੇ ਦੇਖ ਸਕਦਾ ਇਹਦੇ ਬਾਰੇ ਵੀ ਕੀ ਚੀਜ਼ ਹੈ। ਇਹਦੀ ਕੰਪਨੀ ਦਸ ਸਾਲ ਦੀ ਗਾਰੰਟੀ ਦਿੰਦੀ ਹੈ ਔਰ ਦਸ ਸਾਲ ਦੀ ਉਹੀ ਕਲਾਇੰਟ ਨੂੰ ਅਸੀਂ ਦਿੰਦੇ ਹਾਂ।
ਜਿਵੇਂ ਹੂੰ
ਜੋ ਕੰਪਨੀ ਦੀ ਗਾਰੰਟੀ ਹੈ ਉਹ ਅਸੀਂ ਦੇਵਾਂਗੇ। ਸਾਡੇ ਤੋਂ ਤੇ ਬਾਜ਼ਾਰ 'ਚੋਂ ਫਰਕ ਕੀ ਹੈ ਇਹ ਤੁਹਾਨੂੰ ਮੈਂ ਦੱਸਣਾ ਚਾਹੂੰਗਾ।
ਹਾਂਜੀ। ਹੂੰ
ਮੰਨ ਲਓ ਆਪਾਂ ਦੁਕਾਨਦਾਰ ਤੋਂ ਬੋਰਡ ਲੈ ਲਿਆ, ਇਹਨੂੰ ਕੋਰਾ ਬੋਰਡ ਕਹਿੰਦੇ ਆ, ਉਹਨੇ ਵੀ ਤੁਹਾਨੂੰ ਦਸ ਸਾਲ ਦੀ ਗਾਰੰਟੀ ਦੇਣੀ ਹੈ।
ਹੂੰ ਹਾਂਜੀ।
ਦਸ ਸਾਲ ਦੇ ਵਿੱਚ ਇਹਨੂੰ ਇਨ ਫਿਊਚਰ ਕੁਝ ਵੀ ਹੁੰਦਾ। ਔਰ ਇੱਕ ਗੱਲ ਮੈਂ ਵਿੱਚ ਹੋਰ ਕਹਿਣੀ ਚਾਹਾਂਗਾ ਵੀ ਇਹ ਬੋਰਡ ਵਾਟਰਪ੍ਰੂਫ ਨਹੀਂ ਹੁੰਦਾ, ਇਹ ਟਰਮਾਈਟ ਪ੍ਰੂਫ ਹੈ, ਸਿਉਂਖ ਦੀ ਇਹਦੀ ਦਸ ਸਾਲ ਦੀ ਗਾਰੰਟੀ ਹੈ।
ਠੀਕ ਹੈ। ਵੈਸੇ ਕਹਿ ਦਿੰਦੇ ਨਹੀਂ ਵਾਟਰਪ੍ਰੂਫ ਹੈ।
ਆਪਾਂ ਕਹਿੰਦੇ ਵੀ ਇਹ ਨਹੀਂ ਹੈਗਾ ਜੀ। ਅਸੀਂ ਜਿਹੜੀ ਵੀ ਗੱਲ ਹੋਊ ਨੀਟ ਐਂਡ ਕਲੀਨ ਹੋਊਗੀ ਵੀਰੇ, ਕੋਈ ਵੀ ਗੱਲ 'ਚ ਸਾਡੀ 'ਚ ਇਹ ਨਹੀਂ ਹੋਊਗਾ ਵੀ ਕੱਲ ਨੂੰ ਅਸੀਂ ਤੁਹਾਡੇ ਨਾਲ ਕੋਈ ਗੱਲ ਨਾ ਕਰ ਸਕੀਏ, ਤੁਹਾਡੀ ਅੱਖ ਨਾਲ ਅੱਖ ਨਾ ਮਿਲਾ ਸਕੀਏ।
ਹੂੰ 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 ਸਹੀ ਗੱਲ ਹੈ।
ਜੇ ਆਪਾਂ ਦੁਕਾਨਦਾਰ ਤੋਂ ਲਵਾਂਗੇ, ਉਹਨੇ ਆਪਾਂ ਨੂੰ ਕੱਲੀ ਬੋਰਡ ਦੀ ਗਾਰੰਟੀ ਦੇਣੀ ਹੈ।
ਹਾਂਜੀ।
ਮੰਨ ਲਓ ਇਨ ਕੇਸ ਇਹਨੂੰ ਲੱਗ ਗਿਆ, ਕੋਈ ਵੀ ਚੀਜ਼ ਰੱਬ ਨਹੀਂ ਹੁੰਦੀ ਵੀਰੇ, ਹਨਾ, ਰੱਬ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ।
ਹੂੰ ਹੂੰ ਹਾਂਜੀ।
ਮੰਨ ਲਓ ਇਹਨੂੰ ਸਿਉਂਖ ਲੱਗ ਗਈ, ਤਾਂ ਆਪਾਂ ਦੁਕਾਨਦਾਰ ਕੋਲ ਜਾਵਾਂਗੇ ਵੀ ਆਹ ਤੁਹਾਡਾ ਬਿੱਲ ਹੈ ਜੀ, ਆਹ ਸਾਡੇ ਤੁਹਾਡੇ ਕੋਲ ਪ੍ਰੋਡਕਟ ਗਿਆ ਸੀ, ਉਹਨੂੰ ਸਿਉਂਖ ਲੱਗ ਗਈ।
ਹੂੰ ਹੂੰ ਹਾਂਜੀ।
ਉਹਨੇ ਆਪਾਂ ਨੂੰ ਬੋਰਡ ਬਦਲੇ ਬੋਰਡ ਦੇ ਦੇਣਾ, ਨਾ ਉਹਨੇ ਲੇਬਰ ਦੇਣੀ ਹੈ, ਨਾ ਉਹਨੇ ਮੈਕਾ ਦੇਣਾ, ਨਾ ਉਹਨੇ ਫੈਵੀਕੋਲ ਦੇਣਾ, ਨਾ ਉਹਨੇ ਫਿੱਟ ਕਰਕੇ ਜਾਣਾ।
ਹੂੰ ਚਾਹੇ ਉਹ ਬੈੱਡ ਹੈ।
ਚਾਹੇ ਕੱਪ ਬੋਰਡ ਹੈ, ਕਿਚਨ ਹੈ, ਬੈਂਟੀ ਹੈ, ਕੋਈ ਵੀ ਚੀਜ਼ ਹੈ, ਤਾਂ ਉਹ ਸਾਡੀ ਫੁੱਲ ਗਾਰੰਟੀ ਹੈ, ਤਾਂ ਅਸੀਂ ਉਹ ਚੇਂਜ ਕਰਕੇ ਦੇਣੀ ਹੈ।
ਹੂੰ ਬਈ ਇਹ ਗਾਰੰਟੀ ਮੈਂ ਸੁਣੀ ਪਹਿਲੀ ਵਾਰ, ਹੋਰ ਤਾਂ ਕੋਈ ਦਿੰਦਾ ਦੇਖਿਆ ਨਹੀਂ, ਤੁਸੀਂ ਕਿਵੇਂ?
ਬਾਈ ਕੰਪਨੀ ਕਿੰਨੀ ਗਾਰੰਟੀ ਆਉਂਦੀ ਹੈ, ਜੋ ਗੱਲ ਕਰਨੀ ਹੈ ਅਸੀਂ ਤੁਹਾਨੂੰ ਦੱਸਿਆ ਵੀ ਉਹ ਪ੍ਰੋਪਰ ਉਹੀ ਕਰਨੀ ਹੈ ਜੋ ਸਹੀ ਹੋਊ।
ਹਾਂਜੀ
ਜਿਵੇਂ ਹੁਣ ਇਸ ਤੋਂ ਬਾਅਦ ਇਹਨਾਂ ਦਾ ਪ੍ਰੋਡਕਟ ਆ ਗਿਆ ਵਾਈਲੋ।
ਹਾਂਜੀ। ਹੂੰ
ਦੇਖੋ ਇਹਦੇ ਵੀ ਤੁਸੀਂ ਨੈਟ ਤੇ ਸਰਚ ਮਾਰੋਗੇ, fire proof, water proof, distance proof, ਸਿਉਂਕ ਪ੍ਰੂਫ।
ਹੂੰ ਹਾਂਜੀ ਹਾਂਜੀ।
ਇਹਦੀ ਕੰਪਨੀ ਦੀ ਇੱਕੀ ਸਾਲ ਦੀ ਗਾਰੰਟੀ ਹੈ, ਤਾਂ ਅਸੀਂ ਇਹਦੀ ਇੱਕੀ ਸਾਲ ਦੀ ਹੀ ਗਾਰੰਟੀ ਦੇਵਾਂਗੇ।
ਹੂੰ ਇਹ ਅਗਲੇ ਦੀ ਮਰਜ਼ੀ ਹੈ ਬਈ ਕਿਹੜੀ ਚੀਜ਼ ਪਵਾਉਣੀ ਹੈ ਵੀ।
ਹਾਂਜੀ ਹਾਂ ਹਾਂ ਕੋਈ ਵੀ ਪ੍ਰੋਡਕਟ ਬੰਦਾ ਆਪਦੀ ਨੀਡ ਦੇ ਅਕੋਰਡਿੰਗ ਲਵਾ ਸਕਦਾ।
ਹੂੰ ਹੂੰ
ਔਰ ਪਲੱਸ ਪੁਆਇੰਟ ਤੁਹਾਨੂੰ ਦੱਸਦਾ, ਕਈ ਵਾਰੀ ਗਾਹਕ ਦਾ ਮਨ ਹੈ ਵੀ ਯਾਰ ਮੇਰਾ ਤਿੰਨੇ ਪ੍ਰੋਡਕਟਾਂ ਤੇ ਮਨ ਨਹੀਂ, ਮੈਂ ਤਿੰਨੇ ਪ੍ਰੋਡਕਟਾਂ ਦੇ ਸਫੀਸ਼ੀਐਂਟ ਨਹੀਂ, ਤਾਂ ਕਸਟਮਰ ਗ੍ਰੀਨ ਦਾ, ਸੈਂਚੁਰੀ ਦਾ, ਜੋ ਅਦਰ ਬ੍ਰਾਂਡ ਗਾਹਕ ਨੂੰ ਸਫੀਸ਼ੀਐਂਟ ਹੈ, ਆਪਾਂ ਜੋ ਪਸੰਦ ਹੈ, ਜੋ ਉਹਨਾਂ ਦੇ ਆਰਕੀਟੈਕਟ ਸਰ ਕਹਿਣਗੇ, ਆਪਾਂ ਉਹ ਵੀ ਪ੍ਰੋਡਕਟ ਲਾ ਕੇ ਕਨਸੈਪਟ ਤਿਆਰ ਕਰਦੇ ਹਾਂ।
ਹੂੰ ਜੀ, ਜਿਹੜਾ ਉਹਨੂੰ ਪਸੰਦ ਆ। ਹੂੰ ਠੀਕ ਹੈ ਜੀ। ਬੋਰਡ ਕੋਈ ਵੀ ਵੀ ਡਿਜ਼ਾਈਨ ਹਰ ਇੱਕ ਦੇ ਵਿੱਚ ਹੀ ਲੱਗਦਾ ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਜਿਵੇਂ ਕਿ ਇਹ ਚੀਜ਼ਾਂ ਨੇ।
ਹਾਂਜੀ, ਇਹ ਆਪਣੀ ਨੀਡ ਦੇ ਅਕੋਰਡਿੰਗ ਕਸਟਮਰ ਕਸਟਮਾਈਜ਼ ਕਰਾ ਸਕਦਾ ਹੈ।
ਹਾਂਜੀ
ਜਿਸ ਤਰ੍ਹਾਂ ਕਲਾਇੰਟ ਦੀ ਨੀਡ ਹੈ ਵੀ ਮੈਂ ਇਦਾਂ ਦਾ ਬਣਵਾਉਣਾ, ਗਲਾਸ 'ਚ ਬਣਾਉਣਾ, ਸੋਲਿਡ ਬਣਾਉਣਾ, ਓਪਨੇਬਲ ਬਣਾਉਣਾ, ਸਲਾਈਡਿੰਗ ਬਣਾਉਣਾ, ਜੋ ਕਲਾਇੰਟ ਦੀ ਨੀਡ ਹੈ ਸਰ।
ਹਾਂਜੀ। ਜਿਵੇਂ ਮਰਜ਼ੀ ਕਸਟਮਾਈਜ਼ਿੰਗ।
ਬਿਲਕੁਲ, ਇਹ 'ਚ ਦੋ ਚੀਜ਼ਾਂ ਦੀ ਬਚਤ ਹੈ, ਕਲਾਇੰਟ ਦੀ ਸਮੇਂ ਦੀ ਵੀ ਬਚਤ ਹੈ, ਔਰ ਜੇ ਆਪਾਂ ਲਾਇਬਿਲਿਟੀ ਦੀ ਗੱਲ ਕਰੀਏ, ਸਫਾਈ ਦੀ ਗੱਲ ਕਰੀਏ, ਇਹ ਤੁਸੀਂ ਪ੍ਰੋਪਰ ਤੁਹਾਡੇ ਸਾਹਮਣੇ ਦਿਖ ਰਹੀ ਹੈ, ਤੁਸੀਂ ਕਲਾਇੰਟ ਨੂੰ ਪ੍ਰੋਪਰ ਦਿਖਾ ਸਕਦੇ ਹੋ।
ਹਾਂਜੀ ਹਾਂਜੀ। ਬਾਕੀ ਮਜ਼ਬੂਤੀ ਦੀ ਪੂਰੀ ਗਾਰੰਟੀ ਹੈ ਨਾ ਬਾਈ?
ਹਾਂਜੀ, ਉਹਦੀ ਫੁੱਲ ਗਾਰੰਟੀ ਹੈ ਜੀ, ਬਿਲਕੁਲ
ਜਿਵੇਂ ਆਪਾਂ ਬਈ ਸਾਰੀ ਕੋਠੀ ਦਾ ਤੁਹਾਨੂੰ ਠੇਕਾ ਦਿੰਦਾ ਕੋਈ ਬਾਈ, ਉਹਨੇ ਸਿਰਫ ਵੀ ਦੱਸਣਾ ਵੀ ਮੈਨੂੰ ਇਹੀ ਚੀਜ਼ ਚਾਹੀਦੀ ਹੈ, ਤਾਂ ਕਿੰਨੇ ਟਾਈਮ 'ਚ ਹੋ ਜੂ ਉਹ?
ਬਿਲਕੁਲ ਜੀ। ਹਾਂਜੀ ਬਿਲਕੁਲ। ਉਹ ਮੰਨ ਕੇ ਚਲੋ ਇਹ ਪੂਰੀ ਕੋਠੀ ਦਾ ਕਨਸੈਪਟ ਡਿਜ਼ਾਈਨ ਦੇ ਅਕੋਰਡਿੰਗ ਹੈ, ਕਿਸੇ ਦਾ ਇੱਕ ਮਹੀਨੇ 'ਚ ਤਿਆਰ ਹੋ ਜਾਂਦਾ, ਕਿਸੇ ਦਾ ਵੱਧ ਤੋਂ ਵੱਧ ਅਸੀਂ ਤਿੰਨ ਮਹੀਨਿਆਂ 'ਚ ਕੋਠੀ ਕੰਪਲੀਟ ਕਰ ਦਿੰਦੇ ਹਾਂ।
ਹਾਂਜੀ ਹਾਂਜੀ। ਕੂੜਾ ਕਬਾੜ ਅਗਲੇ ਦੇ ਘਰੇ ਹੋਊਗਾ ਹੀ ਨਹੀਂ, ਇੱਥੇ ਤਿਆਰ ਹੋ ਕੇ ਜਾਊਗਾ।
ਨਹੀਂ ਜੀ, ਬਿਲਕੁਲ ਨਹੀਂ ਹੋਊਗਾ। ਬਿਲਕੁਲ ਜੀ, ਬਿਲਕੁਲ।
ਮਤਲਬ ਕਿ ਜਿਵੇਂ ਇਹ ਕੱਪ ਬੋਰਡ ਆ, ਪਹਿਲਾਂ ਇੱਥੇ ਤਿਆਰ ਹੋਊਗਾ, ਇੱਥੋਂ ਤਿਆਰ ਹੋ ਕੇ ਤੁਹਾਡੇ ਜਾ ਕੇ ਸਿਰਫ ਫਿੱਟ ਹੋਣਾ ਇਹਨੇ, ਹੋਰ ਕੁਝ ਨਹੀਂ।
ਹਾਂਜੀ ਬਿਲਕੁਲ ਜੀ।
ਜਿਵੇਂ ਆਪਾਂ ਲਾ ਲਈਏ ਵੀ ਤਾਂ ਘੰਟੇ 'ਚ ਫਿੱਟ ਕਰ ਦੋਗੇ ਜਾ ਕੇ, ਜੇ ਇਕੱਲਾ ਕੱਪ ਬੋਰਡ ਲਾਉਣਾ ਹੋਵੇ।
ਹਾਂਜੀ ਹਾਂਜੀ ਇਹ ਦੋ ਤੋਂ ਤਿੰਨ ਘੰਟਿਆਂ ਦਾ ਕਨਸੈਪਟ। ਬਿਲਕੁਲ ਸਰ, ਬਿਲਕੁਲ ਬਿਲਕੁਲ, ਦੋ ਤੋਂ ਤਿੰਨ ਘੰਟਿਆਂ ਦਾ।
ਹੋਰ ਵੀ ਬਈ ਆਪਣੇ ਮਾਡਲ ਦਿਖਾ ਦਿਓ ਜਿਵੇਂ ਕਿ।
ਬਾਕੀ ਕਿਚਨ ਦੇ ਵਿੱਚ ਹੈ, ਜੋ ਅਗਲੇ ਦੀ ਫਰੰਟ ਦੀ ਨੀਡ ਹੈ, ਕੋਈ ਮੈਕੇ 'ਚ ਜਾਣਾ ਚਾਹੁੰਦਾ ਹੈ, ਕੋਈ ਗਲਾਸ 'ਚ ਜਾਣਾ ਚਾਹੁੰਦਾ ਹੈ, ਕੋਈ ਕ੍ਰੈਲਿਕ 'ਚ ਜਾਣਾ ਚਾਹੁੰਦਾ, ਜੋ ਅਗਲੇ ਦੀ ਨੀਡ ਹੈ ਉਸ ਤਰ੍ਹਾਂ ਬਣ ਜਾਣਾ।
ਹਾਂਜੀ। ਹੂੰ
ਇਹ ਪ੍ਰੋਪਰ ਆਪਾਂ ਹੁਣ ਇਹਦੇ ਵਿੱਚੋਂ ਫਿਨਿਸ਼ਿੰਗ ਦਿਖਾ ਸਕਦੇ ਹਾਂ ਵੀ ਆਪਾਂ ਕਿੱਦਾਂ ਦੀ ਇਹਦੀ ਫਿਨਿਸ਼ਿੰਗ ਹੈ।
ਹੂੰ
ਇਹ ਸਟੋਰੇਜ ਆ ਗਈ ਨਾਲ, ਇਹ ਵੀ ਆਪਣਾ ਅਕੋਰਡਿੰਗ ਨੀਡ, ਅਕੋਰਡਿੰਗ ਬਜਟ, ਦੋਨੇ ਚੀਜ਼ਾਂ ਹੀ ਕੋਆਰਡੀਨੇਟ ਕਰ।
ਹੂੰ ਹੂੰ ਫੋਰਨ ਡਿਜ਼ਾਈਨ।
ਬਿਲਕੁਲ ਵੀਰੇ, ਬਿਲਕੁਲ ਹਾਂਜੀ, ਜੋ ਮਰਜ਼ੀ ਆਪਾਂ ਪਵਾ ਲਓ ਵੀਰੇ, ਉਹੀ ਪੈ ਜਾਣਾ, ਕੋਈ ਇਸ਼ੂ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹਾਂਜੀ।
ਇਹ ਡਿਪੈਂਡ ਕਰਦਾ ਥੋੜੇ ਕੋਸਟਿੰਗ ਦੇ, ਜਿਵੇਂ ਡਬਲ ਲਿਫਟ ਅਪ ਹੈ, ਇਹਦੀ ਤੇ ਸ਼ੌਕਰ ਦੀ ਕੋਸਟਿੰਗ ਦਾ ਕਾਫੀ ਫਰਕ ਪੈ ਜਾਂਦਾ।
ਹੂੰ। ਹਾਂਜੀ।
ਤਾਂ ਅਸੀਂ ਕਲਾਇੰਟ ਨੂੰ ਗਾਈਡ ਕਰ ਸਕਦੇ ਹਾਂ ਵੀ ਕਿੱਥੇ ਤੁਸੀਂ ਬਚਤ ਕਰ ਸਕਦੇ ਹੋ, ਕਿੱਥੇ ਆਪਣਾ ਸੈਟਅਪ ਕਿੱਦਾਂ ਬੈਠ ਸਕਦਾ।
ਹੂੰ ਜਿਵੇਂ ਵੀ ਆਪਣੇ ਕੰਮ ਕੀਤਾ ਹੋਇਆ ਹੁਣ ਦੇਖੋ, ਇਹਦੇ ਵਿੱਚ ਇਹਦਾ ਆਪਣੀ ਬੋਰਡ ਦੀ ਗਾਰੰਟੀ ਹੋਊਗੀ, ਕੰਮ ਦੀ ਹੋਊਗੀ, ਉਹਦੇ ਵਿੱਚ ਇਹ ਚੀਜ਼ਾਂ ਦੀ ਗਾਰੰਟੀ ਹੁੰਦੀ ਹੈ?
ਹਾਂਜੀ, ਅਸੈਸਰੀ ਦੀ ਵੀ ਫੁੱਲ ਗਾਰੰਟੀ ਹੈ ਜੀ ਪੰਜ ਸਾਲ ਦੀ।
ਠੀਕ ਹੈ।
ਅਸੈਸਰੀ ਆਪਾਂ ਯੂਜ਼ ਕਰਦੇ ਹਾਂ ਹਾਈ ਗੋਲਡ ਔਰ ਸਟਾਰ। ਕਲਾਇੰਟ ਨੇ ਅਦਰ ਕੰਪਨੀ ਦੀ ਲਵਾਉਣੀ ਆ ਤੋਂ ਵੀ ਕੋਈ ਇਸ਼ੂ ਨਹੀਂ, ਬਲਮ, ਹੈਫਲੇ, ਹੈਟਿਕ, ਅਯੋਨ, ਜੋ ਮਰਜ਼ੀ, ਓਨੀ ਗਾਰੰਟੀ ਹੈ ਜੀ।
ਉਹ ਉਹ ਬਾਕੀ ਕੰਪਨੀ ਜਿੰਨੀ ਗਾਰੰਟੀ ਦਿੰਦੀ ਉਨੀ।
ਬਿਲਕੁਲ ਬਿਲਕੁਲ ਜੀ, ਕਿਉਂਕਿ ਕੋਈ ਵੀ ਗੱਲ ਵੀਰੇ ਅਸੀਂ ਵਰਬਲੀ ਨਹੀਂ ਕਰਨਾ ਚਾਹੁੰਦੇ ਵੀ ਕੱਲ ਨੂੰ ਅਸੀਂ ਚਾਹੁੰਦੇ ਹਾਂ ਵੀ ਚੇਨ ਬਣੇ।
ਠੀਕ ਹੈ, ਠੀਕ ਹੈ ਜੀ, ਇਹ ਵੀ ਸਹੀ ਹੈ ਗੱਲ। ਹੂੰ। ਹਾਂਜੀ।
ਕਮਾਈ ਨਾਲੋਂ ਗਾਹਕ ਜੋੜਨਾ, ਕਮਾਈ ਆਟੋਮੈਟਿਕ ਵੱਧ ਜਾਂਦੀ ਹੈ।
ਹੂੰ।
ਜਦੋਂ ਇੱਕ ਦੇ ਨਾਲ ਦੋ, ਦੋ ਦੇ ਨਾਲ ਚਾਰ, ਚਾਰ ਦੇ ਨਾਲ ਅੱਠ ਹੋ ਗਏ, ਕਮਾਈ ਆਟੋਮੈਟਿਕ ਵੱਧ ਜਾਣੀ ਹੈ।
ਸਹੀ ਹੈ। ਹੂੰ। ਹਾਂਜੀ।
ਇਹ ਚੀਜ਼ ਹੈ। ਇਹ ਪ੍ਰੋਪਰ ਕਟਲਰੀ ਟਰੇ ਆ ਗਈ ਜੀ। ਅੱਗੇ ਤੁਸੀਂ ਆਹ ਚੀਜ਼ ਦੇਖੋ, ਮੇਨ ਜਿਹੜੀ ਇਹਦੀ ਟੇਪ ਹੈ ਵੀਰੇ, ਇਹ ਸੇਮ ਡਿੱਟੋ ਨਾਲ ਦੀ ਹੋਊਗੀ। ਇਹ ਆਪਾਂ ਰਿਹਾਊ ਕੰਪਨੀ ਯੂਜ਼ ਕਰਦੇ ਹਾਂ ਇੱਕ ਪੁਆਇੰਟ ਤਿੰਨ ਐਮ ਐਮ।
ਹਾਂਜੀ। ਹਾਂਜੀ।
ਜਿਹੜੀ ਆਪਾਂ ਆਮ ਘਰੇ ਲਾਉਂਦੇ ਆ, ਉਹ ਐਸ ਆਰ ਨਾਲ ਜਾਂ ਫੈਵੀਕੋਲ ਲੱਗ ਜਾਂਦੀ ਹੈ, ਇਹ ਸਾਰੀ ਗਲੂ ਨਾਲ ਪੇਸਟ ਹੁੰਦੀ ਹੈ।
ਹੂੰ।
ਔਰ ਪਲੱਸ ਪੁਆਇੰਟ ਇਹਦਾ ਲਾਇਬਿਲਿਟੀ ਦਾ ਜ਼ਿਆਦਾ ਕਿਉਂ ਹੈ ਵੀਰੇ?
ਠੀਕ ਹੈ। ਹੂੰ।
ਜਿਵੇਂ ਆਪਾਂ ਪੰਜਾਬੀ 'ਚ ਕਹਾਵਤ, ਆਪਣੇ ਪੰਜ ਇੰਚੀ ਕੰਧ ਹੁੰਦੀ ਹੈ, ਇੱਕ ਨੌਂ ਇੰਚੀ ਕੰਧ ਹੁੰਦੀ ਹੈ।
ਹਾਂਜੀ।
ਆਪਣੀ ਕੱਲੀ ਕੱਲੀ ਚੀਜ਼ ਦਾ ਇੱਕ ਬਾਕਸ ਬਣ ਕੇ ਜਾਣਾ।
ਹੂੰ।
ਇਹ ਆਪਣਾ ਬੀ ਪੀ ਓ, ਇਹਦਾ ਇੱਕ ਬਾਕਸ ਬਣ ਕੇ ਜਾਣਾ।
ਹੂੰ।
ਇਹਦੇ ਨਾਲ ਜਿਹੜਾ ਪਾਰਟ ਆ ਗਿਆ, ਇਹਦਾ ਬਾਕਸ ਇੱਕ ਅੱਡ ਬਣ ਕੇ ਜਾਣਾ। ਤਾਂ ਇੱਥੇ ਤੁਸੀਂ ਕਲਾਇੰਟ ਨੂੰ ਦਿਖਾ ਸਕਦੇ ਹੋ, ਡਬਲ ਹੋ ਗਿਆ ਜੀ ਇਹ।
ਅੱਛਾ ਜੀ। ਅੱਛਾ, ਇਹ ਮਤਲਬ ਅਲੱਗ-ਅਲੱਗ ਨੇ ਜੀ।
ਹਾਂਜੀ ਹਾਂ, ਇਹ ਅਲੱਗ-ਅਲੱਗ ਹੋ ਗਿਆ, ਇਹ ਡਬਲ ਬੋਰਡ ਹੋ ਗਿਆ ਤੇ ਨੌਂ ਇੰਚੀ ਕੰਧ ਹੋ ਗਈ, ਤਾਂ ਇਹਦੀ ਲਾਇਬਿਲਿਟੀ ਉਸ ਨੂੰ ਵੱਧ ਹੋ ਜਾਂਦੀ ਹੈ, ਮਜ਼ਬੂਤ ਵੱਧ ਹੋ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ। ਹੂੰ। ਮਜ਼ਬੂਤ ਵੱਧ ਹੋ ਜਾਊਗੀ। ਜਿਵੇਂ ਇਹ ਚੀਜ਼ਾਂ ਵੀ ਆਪਣੇ ਹੋ ਜਾਂਦੀਆਂ।
ਹਾਂਜੀ ਹਾਂ, ਬਿਲਕੁਲ ਜੀ, ਸ਼ਾਵਰ ਵਾਲਾ ਸ਼ੈਂਕ ਹੈ ਜੀ ਇਹ।
ਮਤਲਬ ਮੰਨ ਲਈਏ ਬਈ ਘਰ ਦੇ ਵਿੱਚ ਜੋ ਵੀ ਆਈਟਮ ਹੁੰਦੀ ਆਪਣੇ ਇੰਟੀਰੀਅਰ ਦੀ, ਹਰ ਇੱਕ ਦਾ ਆਪਾਂ ਉਪਲਬਧ ਕਰ ਦਾਂਗੇ।
ਫੂਡ ਬਸ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ।
ਅਕੋਰਡਿੰਗ ਡਰਾਇੰਗ, ਜਿਸ ਤਰ੍ਹਾਂ ਦਾ ਕਲਾਇੰਟ ਦਾ ਰਿਕੁਆਇਰਮੈਂਟ, ਉੱਦਾਂ ਜਿਵੇਂ ਸ਼ਟਰ ਦੀ ਪ੍ਰਪੋਜ਼ਲ ਆ ਗਈ, ਇਹ 'ਚ ਮਿਕਸੀ ਵਗੈਰਾ ਆ ਜਾਂਦੀ ਹੈ, ਜੋ ਵੀ ਅਗਲੇ ਨੀਡ ਹੈ।
ਹਾਂਜੀ। ਹਾਂਜੀ। ਹੂੰ।
ਉਸ ਤੋਂ ਬਾਅਦ ਪੈਂਟਰੀ ਦੇ ਵਿੱਚ ਆਪਣੇ ਕੋਲ ਪੰਜ ਕਿਸਮ ਦੀਆਂ ਪੈਂਟਰੀਆਂ, ਛੇ ਕਿਸਮ ਦੀਆਂ।
ਹੂੰ।
ਓਪਨੇਬਲ ਡਰਾਜ ਹੈ, ਇਹ ਪੂਰਾ ਡਰੋਜ ਬਾਹਰ ਆ ਜਾਂਦਾ, ਡਰੋਜ ਅੰਦਰ ਚਲਾ ਜਾਂਦਾ।
ਹੂੰ। ਹਾਂਜੀ।
ਆਮ ਜ਼ਿਆਦਾ ਟ੍ਰੈਂਡ ਅੱਜ ਕੱਲ੍ਹ ਇਸ ਚੀਜ਼ ਦਾ ਹੈਗਾ, ਆਹ ਪੈਂਟਰੀ ਸਭ ਤੋਂ ਜ਼ਿਆਦਾ ਚੱਲਦੀ ਹੈ।
ਹੂੰ।
ਇਹ ਵੀ ਆਪਾਂ ਗਲਾਸ ਵਾਲੀ ਯੂਜ਼ ਕਰਦੇ ਹਾਂ।
ਠੀਕ ਹੈ।
ਅਗਰ ਕਲਾਇੰਟ ਨੇ ਇਦਾਂ ਦੀ ਲਵਾਉਣੀ, ਜੋ ਕਲਾਇੰਟ ਦੀ ਨੀਡ ਆ, ਮਤਲਬ ਕਿ ਹਰ ਤਰ੍ਹਾਂ ਦੀ ਉੱਦਾਂ ਦੀ ਅਸੀਂ ਉਹਨੂੰ ਪੂਰੀ ਕਰਕੇ ਦੇਵਾਂਗੇ।
ਉਹ ਉਹ ਚੀਜ਼ ਮਿਲ ਜੂਗੀ ਆਪਾਂ ਨੂੰ।
ਹਾਂਜੀ ਹਾਂ, ਇਸ 'ਚ ਕਲਾਇੰਟ ਦਾ ਸਮਾਂ ਵੀ ਬਚਦਾ ਹੈ।
ਠੀਕ ਹੈ।
ਔਰ ਜੇ ਆਪਾਂ ਕੁੱਲ ਮਿਲਾ ਕੇ ਕਹੀਏ, ਕਈ ਵਾਰੀ ਕਲਾਇੰਟ ਨੂੰ ਹੋ ਜਾਂਦਾ ਯਾਰ ਬਾਹਲੇ ਪੈਸੇ ਆ, ਉਹ 'ਚ ਕੀ ਫਰਕ ਪੈ ਜਾਂਦਾ ਭਈਆ ਵੀ ਅਸੀਂ ਵਨ ਟਾਈਮ ਦੱਸ ਦੇਣਾ ਵੀ ਆਹ ਚੀਜ਼ ਦੇ ਇੰਨੇ ਪੈਸੇ ਲੱਗਣਗੇ।
ਹੂੰ। ਹੂੰ।
ਹੁਣ ਆਪਾਂ ਕਿਸੇ ਚੀਜ਼ ਚਲੇ ਜਾਓ, ਟਰੈਕਟਰ ਚਲੇ ਜਾਓ, ਸਕੂਟਰ ਚਲੇ ਜਾਓ, ਮੋਟਰਸਾਈਕਲ ਚਲੇ ਜਾਓ, ਕਿਸੇ ਮਿਸਤਰੀ ਨੇ ਇੱਕ ਵਾਰੀ ਆਪਾਂ ਨੂੰ ਟਾਰਗੇਟ ਨਹੀਂ ਦੇਣਾ ਵੀ ਭਾਈ ਇਹ ਤੇ ਦੋ ਲੱਖ ਲੱਗੂਗਾ।
ਹੂੰ। ਹੂੰ।
ਨਹੀਂ, ਉਹ ਦੋ ਲੱਖ 'ਚ ਖੜਾ ਛੁੱਟਦਾ, ਉਹ ਦੋ ਦਾ ਚਾਰ, ਦੋ ਦਾ ਤਿੰਨ, ਦੋ ਦਾ ਢਾਈ, ਉਹ ਬਣ ਹੀ ਜਾਂਦਾ।
ਹੂੰ।
ਇਹ 'ਚ ਕੀ ਹੈ, ਤੁਹਾਡੇ ਨਾਲ ਸਾਡੀ ਨਾ ਇੱਕ ਵਾਰੀ ਕਮਿਟਮੈਂਟ ਹੋ ਜਾਣੀ ਹੈ ਵੀ ਤੁਹਾਡਾ ਭਾਈ ਦੋ ਲੱਖ ਦਸ ਹਜ਼ਾਰ ਲੱਗੂਗਾ, ਤਾਂ ਦੋ ਦਸ 'ਚ ਤੁਹਾਡਾ ਡਨ ਹੋਊਗਾ, ਵੀ ਬਾਅਦ ਚੋਂ ਵੱਧ ਗਿਆ ਜਾਂ ਘਟ ਗਿਆ।
ਹਾਂਜੀ। ਹੂੰ। ਵੀ ਇਹ ਨਹੀਂ ਹੋਊਗਾ ਵੀ ਬਈ ਪੰਜ ਨਹੀਂ, ਘਰੇ ਕੀ ਹੁੰਦਾ ਵੀ ਬਈ ਪੰਜ ਦਾ ਆਹ ਲੱਗ ਗਿਆ ਉੱਤੇ, ਦਸ ਦਾ ਇਹ ਲੱਗ ਗਿਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਵੀ ਜਿਵੇਂ ਆਪਾਂ ਕਹੀਏ ਘਰੇ ਕੰਮ ਕਰਾਉਣ ਨਾਲ ਵੀ ਵੱਟਾ ਪਊਗਾ ਇੱਥੇ।
ਪੂ ਬਿਲਕੁਲ ਪਊਗਾ ਵੀਰੇ। ਪਹਿਲੀ ਗੱਲ ਤਾਂ ਦੇਖੋ, ਜਿਹੜਾ ਤੁਹਾਡਾ ਸੱਤ ਅੱਠ ਮਹੀਨੇ ਸਾਲ ਖਰਾਬ ਹੋਣਾ, ਉਹ ਤੁਹਾਡਾ ਸਮਾਂ ਬਹੁਤ ਬਚ ਗਿਆ।
ਹੂੰ। ਹੂੰ।
ਤੁਸੀਂ ਉਸ ਟਾਈਮ ਪੀਰੀਅਡ ਦੇ ਵਿੱਚ ਸ਼ਾਇਦ ਜਿੰਨੇ ਕਿ ਸਾਨੂੰ ਪੈਸੇ ਦੇਣੇ, ਉਹਨੇ ਕਿ ਤੁਸੀਂ ਕਮਾ ਸਕਦੇ। ਤੁਹਾਡੀ ਦਿਮਾਗੀ ਟੈਨਸ਼ਨ ਜ਼ੀਰੋ, ਉਹ ਅਸੀਂ ਲੈ ਲਈ।
ਹੂੰ। ਬਾਕੀ ਬਈ ਘਰੇ ਕੋਈ ਗਾਰੰਟੀ ਵੀ ਨਹੀਂ ਹੁੰਦੀ, ਹਨਾ।
ਹਾਂਜੀ ਹਾਂ, ਉਹ ਚੀਜ਼ ਇਹ ਹੈ, ਵੀ ਕਿਉਂਕਿ ਮਿਸਤਰੀ ਨੇ ਵਿਚਾਰੇ ਨੇ ਆਪਣੀ ਲੇਬਰ ਲੈਣੀ ਹੈ, ਲੇਬਰ ਕਰਕੇ ਚਲੇ ਜਾਣਾ, ਕੋਈ ਪ੍ਰੋਡਕਟ 'ਚ ਫਾਲਟ ਆ ਗਿਆ ਤਾਂ ਉਹ ਦੁਬਾਰਾ ਮਿਸਤਰੀ ਨੂੰ ਲੱਭਣਾ ਪਊਗਾ, ਫਿਰ ਉਹਨੂੰ ਪ੍ਰੋਡਕਟ ਨੂੰ ਆਪਾਂ ਨੂੰ ਚੇਂਜ ਕਰਾਉਣਾ ਪਊਗਾ।
ਠੀਕ ਹੈ। ਹੂੰ। ਸਹੀ ਹੈ ਜੀ।
ਇੱਥੇ ਤੁਸੀਂ ਇੱਕ ਕਾਲ ਕਰਨੀ ਹੈ, ਤੁਹਾਡਾ ਜੋ ਵੀ ਮਤਲਬ ਕਿ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਬੰਦੇ ਨੇ ਜਾ ਕੇ ਨਾਲ ਦੀ ਨਾਲ ਚੇਂਜ ਕਰ ਜਾਣੀ ਹੈ।
ਹਾਂਜੀ। ਕਈ ਵਾਰੀ ਕਿਸੇ ਨੇ ਜਿਵੇਂ ਵੀ ਤਾਂ ਚਲੋ ਜਮਾਂ ਸਿੰਪਲ ਬਣਾਉਣਾ ਹੋਵੇ, ਜ਼ਿਆਦਾ ਬਜਟ ਨਹੀਂ ਹੁੰਦਾ ਅਗਲੇ ਦਾ।
ਮਤਲਬ ਕਿ ਨਾਰਮਲ ਵੀਰੇ ਮੰਨ ਕੇ ਚੱਲੋ ਆਪਣੇ ਕੋਲੇ ਜ਼ਿਆਦਾ ਮਤਲਬ ਕਿ ਲੋਕਲ ਵਾਲਾ ਕੰਮ ਨਹੀਂ ਕਰਦੇ, ਐਮ ਆਰ ਦੇ ਵਿੱਚ ਅਸੀਂ ਕੋਈ ਕੰਮ ਨਹੀਂ ਕਰਦੇ, ਅਸੀਂ ਵਾਟਰਪ੍ਰੂਫ ਬੋਰਡ ਹੀ ਲਾਉਂਦੇ ਹਾਂ।
ਹਾਂਜੀ। ਨਹੀਂ, ਆਪਾਂ ਬੋਰਡ ਦੀ ਗੱਲ ਨਹੀਂ ਕਰ ਰਹੇ, ਜਿਵੇਂ ਕਈ ਵਾਰ ਕਿਸੇ ਨੇ ਜਿਵੇਂ ਕਿਚਨ ਸਿੰਪਲ ਤਿਆਰ ਕਰਨਾ ਹੋਵੇ, ਬਾਹਲਾ ਅਗਲਾ ਬਜਟ ਨਹੀਂ ਹੁੰਦਾ।
ਜੇ ਆਪਾਂ ਕਹੀਏ ਵੀਰੇ ਲੱਖ ਜਾਂ ਪੰਜਾਹ ਹਜ਼ਾਰ ਚ ਜਾਂ ਅੱਸੀ ਹਜ਼ਾਰ ਚ ਕੋਈ ਕਿਚਨ ਅਵੇਲੇਬਲ ਨਹੀਂ ਹੁੰਦੀ, ਨਾ ਹੀ ਕੋਈ ਕਲਾਇੰਟ ਬਣਾ ਸਕਦਾ, ਨਾ ਹੀ ਕੋਈ ਮਿਸਤਰੀ ਘਰੇ ਬਣਾ ਸਕਦਾ।
ਹੁੰਦੀ ਨਹੀਂ। ਹਾਂਜੀ। ਹੂੰ।
ਨਾਰਮਲ ਰੇਟ 'ਚ ਜਿੱਦਾਂ ਦੀ ਮਿਸਤਰੀ ਘਰੇ ਕਹੂਗਾ ਉਸ ਰੇਂਜ 'ਚ ਹੀ ਆਪਣੀ ਕਿਚਨ ਪੈਂਦੀ ਹੈ, ਜ਼ਿਆਦਾ ਕੋਸਟਲੀ ਨਹੀਂ ਪੈਂਦੀ।
ਹਾਂਜੀ।
ਕੋਸਟ ਕਿੱਥੇ ਵੱਧਦੀ ਹੈ? ਜਦੋਂ ਆਪਾਂ ਅਸੈਸਰੀ 'ਚ ਚਲੇ ਜਾਂਦੇ ਹਾਂ।
ਹੂੰ।
ਨਹੀਂ ਜੇ ਆਪਾਂ ਇਹਨੂੰ ਨਾਰਮਲ ਬਣਾਵਾਂਗੇ, ਜਿਵੇਂ ਅਸੀਂ ਹਰੇਕ ਗਾਹਕ ਨੂੰ ਗਾਈਡ ਕਰਦੇ ਹਾਂ, ਇਹ ਸ਼ੌਕ ਡਬਲ ਲਿਫਟ ਅਪ ਹੈ, ਇਹਦੇ ਨਾਲ ਕੋਸਟਿੰਗ ਵੱਧਦੀ ਹੈ।
ਹੂੰ। ਹਾਂਜੀ।
ਇੱਥੇ ਆਪਾਂ ਸ਼ੌਕਰ ਲਵਾ ਲਾਂਗੇ, ਜੋ ਆਪਾਂ ਨਾਰਮਲ ਘਰੇ ਪੈਸੇ ਲੈਣੇ ਆ ਉਹੀ ਲਾਉਣੇ ਆ।
ਹੂੰ। ਹੂੰ।
ਨੰਬਰ ਦੋ, ਅਸੀਂ ਕੋਈ ਟੈਲੀ ਨਹੀਂ ਯੂਜ਼ ਕਰਦੇ।
ਹੂੰ। ਹਾਂਜੀ।
ਟੈਲੀ 'ਚ ਕੀ ਪ੍ਰੋਬਲਮ ਹੈ? ਆਮ ਸਾਈਡਾਂ ਤੇ ਗੋਲੀਆਂ ਵਾਲੀ ਟੈਲੀ ਲੱਗੀ ਹੁੰਦੀ ਹੈ, ਇਹ ਸਾਰਾ ਕੁਆਡਰੋ ਲੱਗਿਆ ਹੋਇਆ।
ਨਹੀਂ, ਇਹ 'ਚ ਕੀ ਲੱਗਿਆ ਬਾਈ?
ਟੈਲੀ ਆਉਂਦੀ ਹੈ ਦੋ ਸੌ ਅੱਸੀ ਤੋਂ ਸਟਾਰਟ ਹੋ ਕੇ ਤਿੰਨ ਸਾਢੇ ਤਿੰਨ ਸੌ ਤੱਕ।
ਠੀਕ ਹੈ। ਹਾਂਜੀ।
ਇਹ ਆਉਂਦਾ ਮਤਲਬ ਕਿ ਸੋਲਾਂ ਸਤਾਰਾਂ ਸੌ ਤੋਂ ਸਟਾਰਟ ਹੋ ਕੇ ਪੱਚੀ ਸੌ ਤੱਕ। ਇਹ ਅਕੋਰਡਿੰਗ weight ਲੱਗਣਾ। ਜਿਵੇਂ ਛੋਟ ਹਾਂਜੀ, ਇਹ ਛੋਟਾ ਦਰਾਜ ਹੈ ਜੀ, ਇਹ 'ਚ ਛੋਟਾ ਪਊਗਾ।
ਖਰਾਬ ਵੀ ਹੁੰਦੀ ਹੈ ਉਹ ਛੇਤੀ। ਹਾਂਜੀ।
ਇਹ ਵੱਡਾ ਦਰਾਜ ਆ ਗਿਆ, ਦੇਖੋ ਇਹ 'ਚ ਵੱਡਾ ਪਊਗਾ।
ਠੀਕ ਹੈ ਜੀ।
ਇਹ ਦੇਖੋ ਪੂਰਾ ਕਵਰਡ ਹੈ ਇਹ, ਇਹਨੂੰ ਮਤਲਬ ਕਿ ਖਰਾਬ ਹੋਣ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈਗੀ।
ਹਾਂਜੀ।
ਉਹਦੇ ਐਂ ਵੀ ਕੁਛ ਟਾਈਮ ਪਾ ਕੇ ਜਦੋਂ ਪਾਣੀ ਦਾ ਛਿੱਟਾ ਛੁੱਟਾ ਲੱਗਦਾ, ਜਰ ਪੈ ਜਾਂਦੀ ਹੈ, ਉਹਦੀਆਂ ਗੋਲੀਆਂ ਡਿੱਗਣ ਲੱਗ ਜਾਂਦੀਆਂ।
ਹੂੰ। ਸਹੀ ਗੱਲ ਹੈ।
ਇਹਨੂੰ ਮਤਲਬ ਕਿ ਜ਼ੀਰੋ ਕੰਪਲੇਂਟ ਆ, ਕੋਈ ਕੰਪਲੇਂਟ ਨਹੀਂ ਹੈਗੀ ਬਿਲਕੁਲ ਵੀ, ਕਿਉਂਕਿ ਜਿਹੜਾ ਮਾਡਲਰ ਨਾਮ ਹੈ ਵੀਰੇ, ਉਹ ਮਾਡਲਰ ਚੀਜ਼ ਹੀ ਉਹ ਚ ਲਾਈ ਸੋਹਣੀ ਲੱਗਦੀ ਹੈ।
ਹੂੰ। ਹੂੰ। ਹਾਂਜੀ। ਹੂੰ।
ਇਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜੇ ਮੰਨ ਲਓ ਘਰੇ ਤੁਹਾਨੂੰ ਮਿਸਤਰੀ ਨੇ ਡੇਢ ਲੱਖ ਕਿਹਾ ਤਾਂ ਇੱਥੇ ਇੱਕ ਸੱਠ ਪੈਂਹਠ ਲੱਗੂਗਾ, ਜ਼ਿਆਦਾ ਫਰਕ ਨਹੀਂ ਪੈਂਦਾ।
ਹੂੰ। ਹਾਂਜੀ। ਤੇ ਇਹ ਆਪਣਾ ਪ੍ਰੋਸੈਸ ਕੀ ਹੁੰਦਾ? ਕਿਸੇ ਨੂੰ ਬਈ ਕੋਈ ਡਿਜ਼ਾਈਨ ਵੀ ਪਸੰਦ ਕਰ ਲਿਆ, ਤੁਹਾਡੇ ਤੱਕ ਕਿਵੇਂ ਪਹੁੰਚੇ ਤੇ ਕੀ ਪ੍ਰੋਸੈਸ ਹੈ ਅੱਗੇ ਅਗਲੇ ਕੋਲੇ ਪਹੁੰਚਣ ਦਾ?
ਉਹ 'ਚ ਆਪਣੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦਾ।
ਹੂੰ।
ਕਈ ਵਿਊਜ਼ ਕਹਿੰਦੇ ਆ ਵੀ ਸਾਨੂੰ ਰੇਟ ਦੱਸ ਦਿਓ। ਉਹ 'ਚ ਵੀਰੇ ਕੀ ਹੁੰਦਾ, ਮੰਨ ਲਓ ਮੈਂ ਰੇਟ ਦੱਸਦਾ ਰੂਮ ਤਾਂ ਅਗਲੇ ਨੇ ਕੁਆਲਿਟੀ ਤੇ ਦੇਖੀ ਨਹੀਂ ਕੀ ਲਾਉਣਾ ਕੀ ਨਹੀਂ ਲਾਉਣਾ।
ਹੂੰ। ਹੂੰ।
ਹੁਣ ਲੂਵਰ ਦੀ ਗੱਲ ਕਰੀਏ, ਲੂਵਰ ਪੀਵੀਸੀ 'ਚ ਵੀ ਆਉਂਦੇ ਆ, ਚਾਰਕੋਲ 'ਚ ਵੀ ਆਉਂਦੇ ਆ, ਇੰਪੋਰਟਡ ਵੀ ਆਉਂਦੇ, ਦਸ ਤਰ੍ਹਾਂ ਦੇ ਲੂਵਰ ਆਉਂਦੇ ਆ।
ਹੂੰ। ਹਾਂਜੀ। ਹਾਂਜੀ।
ਅਸੀਂ ਲਾਉਂਦੇ ਸੁਪੀਰੀਅਰ ਲੂਵਰ, ਉਹਦੀ ਵੀ ਪ੍ਰੋਪਰ ਸਾਡੇ ਕੋਲ ਕੈਟਲੌਗ ਹੋਊਗੀ, ਕੋਈ ਪੀਸ ਨਹੀਂ ਹੋਊਗਾ ਉੱਦਾਂ ਲੂਵਰ ਦਾ।
ਹੂੰ। ਹਾਂਜੀ।
ਉਹਦੀ ਪੂਰੀ ਅਸੀਂ ਕੈਟਲੌਗ ਚੋਂ ਕਲਾਇੰਟ ਨੂੰ ਪਸੰਦ ਕਰਾ ਕੇ ਲਵਾਉਂਦੇ ਆ, ਕਿਉਂਕਿ ਵੀਰੇ ਇਹ ਚੀਜ਼ਾਂ ਜਿਹੜੀਆਂ ਘਰ ਦੀਆਂ ਹੋ ਗਈਆਂ, ਇਹ ਚੀਜ਼ਾਂ ਵਾਰ-ਵਾਰ ਨਹੀਂ ਬਣਦੀਆਂ।
ਹੂੰ। ਹਾਂਜੀ।
ਸਕੂਟਰ, ਮੋਟਰਸਾਈਕਲ, ਗੱਡੀ ਹੈ, ਉਹ ਆਪਾਂ ਲਾਈਫ ਦੇ ਵਿੱਚ ਦਸ ਵਾਰੀ ਵੀ ਸਾਲ 'ਚ ਬਦਲ ਦਿਆਂਗੇ।
ਹਾਂਜੀ।
ਜਿਹੜਾ ਸੁਪਨਿਆਂ ਦਾ ਘਰ ਆ, ਉਹ ਲਾਈਫ 'ਚ ਬੰਦਾ ਇੱਕ ਵਾਰੀ ਮਸਾਂ ਢਿੱਡ ਬੰਨ੍ਹ ਕੇ ਬਣਾਉਂਦਾ ਹੈਗਾ।
ਸਹੀ ਗੱਲ ਹੈ ਜੀ।
ਉਸ 'ਚ ਅਸੀਂ ਕਿਸੇ ਗੱਲ ਦਾ ਵੀ ਛੇਤੀ ਛੇਤੀ ਕੰਪਰੋਮਾਈਜ਼ ਨਹੀਂ ਕਲਾਇੰਟ ਨੂੰ ਕਰਨ ਨੂੰ ਕਹਿੰਦੇ ਉਸ ਚੀਜ਼ 'ਚ।
ਉਹ 'ਚ ਲਾਂਬੇ ਵਾਲਾ ਕੰਮ ਕੋਈ ਨਹੀਂ ਹੋਊਗਾ ਬਈ ਆਪਣਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂ
ਠੀਕ ਹੈ। ਜਿਵੇਂ ਆਪਾਂ ਬਾਹਰ ਕਹਿੰਦੇ ਵੀ ਲੂਵਰ ਡੇਢ ਸੌ ਦਾ ਵੀ ਪਿਆ, ਦੋ ਸੌ ਦਾ ਵੀ ਪਿਆ, ਉਹ ਇਹੀ ਫਰਕ ਹੁੰਦਾ ਬਈ ਉਹ
ਹਾਂਜੀ ਹਾਂ ਹਾਂ ਇਹ ਆਪਾਂ ਪ੍ਰੋਪਰ ਚਾਰਕੋਲ ਦੇ ਵਿੱਚ ਲਾਉਂਦੇ ਹਾਂ ਆਪਾਂ। ਉਹ ਕੋਈ ਵੀ ਪੀਵੀਸੀ ਵਾਲਾ ਲੂਵਰ ਨਹੀਂ ਲਾਉਂਦੇ, ਜਿਹੜਾ ਮਰਜ਼ੀ ਬੰਦਾ ਤੇ ਮੁੱਕੀ ਮਾਰ ਕੇ ਦੇ ਦੇ, ਟੁੱਟੂਗਾ ਨਹੀਂ।
ਵੀ ਸਹੀ ਚਾਰਕੋਲ ਦੀ ਹੁੰਦਾ।
ਚਾਰਕੋਲ ਦਾ ਹੀ ਲਾਵਾਂਗੇ ਜੀ। ਹਾਂਜੀ,
ਠੀਕ ਹੈ ਜੀ। ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਕਿਸੇ ਨੇ ਉਰੋਂ ਚੰਡੀਗੜ੍ਹ ਮੋਹਾਲੀ ਇੱਕ ਕਮਰੇ ਤਿਆਰ ਕਰਨਾ, ਇੱਕ ਵੀ ਕਰ ਦੋਗੇ?
ਕੋਈ ਇਸ਼ੂ ਨਹੀਂ ਵੀਰੇ, ਆਪਾਂ ਆਲ ਓਵਰ ਇੰਡੀਆ ਸਰਵਿਸ ਆਪਣੀ, ਆਲ ਓਵਰ ਇੰਡੀਆ।
ਹਾਂਜੀ। ਰੇਟ ਰੇਟ ਉਹੀ ਹੋਊਗਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਕੱਲਾ ਜਿਹੜਾ ਆਪਣਾ ਸਰਵਿਸ ਟਰਾਂਸਪੋਰਟ ਚਾਰਜ ਹੈ ਵੀਰੇ, ਉਹ ਅਸੀਂ ਬਕਾਇਦਾ ਨੀਚੇ ਰਿਟਨ 'ਚ ਲਿਖ ਕੇ ਵੀ ਭੇਜਦੇ ਹਾਂ ਵੀ ਉਹ ਮੌਕੇ ਤੇ ਜੋ ਜਗ੍ਹਾ ਦਾ ਟਰਾਂਸਪੋਰਟ ਚਾਰਜ ਹੈ ਉਹ ਮੌਕੇ ਤੇ ਅਲੱਗ ਤੋਂ ਪੇ ਕਰਨਾ ਪੈਂਦਾ।
ਹੂੰ। ਹੂੰ। ਹਾਂਜੀ।